ਗਲਤੀ ਮੈਂ ਬੜੀ ਵੱਡੀ ਕੀਤੀ ਆ। ਹੇ ਵਾਹਿਗੁਰੂ, ਤੂੰ ਹੀ ਮੈਨੂੰ ਕੋਈ ਰਾਹ ਵਿਖਾ ਵੀ ਮੈਂ ਆਪਣੀ ਗਲਤੀ ਕਿੱਦਾਂ ਸੁਧਾਰਾਂ, ਕਿੱਦਾਂ ਮੈਂ ਆਪਣੇ ਵੀਰ ਨੂੰ ਮਿਲਾਂ ਵੀ। ਮੇਰੇ ਕੋ ਨਾ ਹੁਣ ਦਿਨ ਰਾਤ ਮੈਨੂੰ ਨੀਂਦ ਨਹੀਂ ਆਉਂਦੀ, ਐਵੇਂ ਬੇਚੈਨੀ ਜਿਹੀ ਲੱਗੀ ਰਹਿੰਦੀ ਜਿੱਦਣ ਦੀ ਭੈਣ ਏਦਾਂ ਹੋਈ ਆ। ਕੱਲੀ ਰਹਿ ਗਈ ਆ ਮੈਂ, ਨਾ ਕਿਸੇ ਨਾਲ ਦੁੱਖ ਨਾ ਸੁੱਖ। ਹਾਏ ਰੱਬਾ।
ਮੰਮੀ ਜੀ।
ਹਾਂ ਪੁੱਤ।
ਕੀ ਹੋ ਗਿਆ? ਤੁਸੀਂ ਇਕੱਲੇ ਗੱਲਾਂ ਕਰਦੇ ਰਹਿੰਦੇ ਆ। ਕਿੱਦਣ ਦੇ ਮਾਸੀ ਇਦਾਂ ਹੋਏ ਆ, ਉਦਣ ਦੇ ਤੁਸੀਂ ਜ਼ਿਆਦਾ ਦਿਮਾਗ ਤੇ ਟੈਨਸ਼ਨ ਡੈ ਪਏ ਲੈਣ। ਇੰਨੀ ਨਹੀਂ ਦਿਮਾਗ ਤੇ ਟੈਨਸ਼ਨ ਲਈਦੀ, ਦਿਮਾਗ ਤੇ ਅਸਰ ਪੈਂਦਾ ਵਾ ਮੁੜ ਕੇ।
ਕੋਸ਼ਿਸ਼ ਤੇ ਮੈਂ ਬੜੀ ਕਰਦੀ ਆ ਵੀ ਨਾ ਟੈਨਸ਼ਨ ਲਵਾਂ, ਪਰ ਟੈਨਸ਼ਨ ਆਉਣੋਂ ਨਾ ਰਹਿੰਦੀ ਨਹੀਂ ਆ। ਮਾਸੀ ਤੇਰੀ ਸੀ ਨਾ ਤੇ ਦੋਵੇਂ ਭੈਣਾਂ ਦੁੱਖ ਸੁੱਖ ਕਰ ਲੈਂਦੀਆਂ ਸੀ। ਗਲਤੀ ਪੁੱਤ ਮੇਰੇ ਕੋਲ ਵੇਖ ਲਾ ਕਿੱਡੀ ਹੋਈ, ਮੈਂ ਤੇਰੇ ਮਾਮੇ ਕੋਲ ਜ਼ਮੀਨ ਲੈ ਆਈ ਆ। ਉਹ ਹੁਣ ਮੈਨੂੰ ਨਾ ਸਮਝ ਨਹੀਂ ਲੱਗਣ ਡਈ ਕਿੱਦਾਂ ਵਾਪਸ ਕਰੀਏ ਵੀ। ਪੁੱਤ, ਭੈਣ ਭਰਾਵਾਂ ਨਾਲੋਂ ਛੁੱਟ ਗਈ ਆ ਮੈਂ।
ਮੰਮੀ ਜੀ, ਤੁਹਾਨੂੰ ਹੁਣ ਸਮਝ ਆਈ ਆ, ਮੈਨੂੰ ਉਦੋਂ ਪਤਾ ਲੱਗ ਗਿਆ ਸੀ ਜਦੋਂ ਤੁਸੀਂ ਮਾਮੇ ਕੋਲ ਪੈਲੀ ਲੈ ਕੇ ਆਏ ਆ। ਤੁਸੀਂ ਮੈਂ ਵਿੱਚ ਬੋਲਦਾ ਨਾ, ਤੁਸੀਂ ਕਹਿਣਾ ਸੀ, ਇਹ ਬੱਚਾ ਵਾ ਤੇ ਬੱਚਾ ਬਣ ਕੇ ਤੂੰ ਰਹਿ। ਮੈਂ ਤਾਂ ਹੁਣ ਹੀ ਵਿੱਚ ਬੋਲਿਆ।
ਨਹੀਂ, ਗੱਲ ਤੇ ਪੁੱਤ ਤੇਰੀ ਸਿਆਣੀ ਆ। ਉਦੋਂ ਨਾ ਤੇਰੀ ਦਾਦੀ ਨੇ ਵੀ ਨੀ ਮੇਰੀ ਵਾਹ ਪੇਸ਼ ਜਾਣ ਦਿੱਤੀ। ਮੇਰੇ ਮੂੰਹੋਂ ਮਗਰੋਂ ਨਿਕਲਿਆ, ਉਹਨੇ ਤੇ ਪਹਿਲੋਂ ਹੀ ਤਿਆਰ ਹੋ ਗਈ ਵੀ ਛੇਤੀ ਨਾਲ ਪੈਲੀ ਲੈ ਆ। ਜੇ ਮੈਂ ਬੁਰਿਆਂ ਪਾਪਾਂ ਨੂੰ ਲੈ ਆਈ ਆ ਤੇ ਹੁਣ ਤੂੰ ਵੇਖਿਆ ਨਹੀਂ ਆ, ਮੈਨੂੰ ਤੇ ਪੱਲੇ ਨਹੀਂ ਬੰਨਣ ਡਈ, ਉੱਡ ਉੱਡ ਪੈਂਦੀ ਆ ਮੈਨੂੰ। ਤੇ ਮੈਨੂੰ ਕੋਈ ਰਾਹ ਨਹੀਂ ਲੱਭਣ ਡਿਆ ਵੀ ਤੇਰੇ ਮਾਮੇ ਦੀ ਪੈਲੀ ਮੈਂ ਕਿੱਦਾਂ ਵਾਪਸ ਕਰਾਂ, ਹੁਣ ਮੈਂ ਕਿਹਦਾ ਮਿੰਨਤ ਤਰਲਾ ਕਰਾਂ ਵੀ।
ਉਹ ਤਾਂ ਹੁਣ ਮੰਮੀ ਜੀ, ਤੁਹਾਨੂੰ ਉਦੋਂ ਸੋਚਣਾ ਚਾਹੀਦਾ ਸੀ ਨਾ। ਹੁਣ ਵੇਖੋ, ਸਾਰੇ ਮੇਰੇ ਯਾਰ ਬੇਲੀ ਨਾਨਕੇ ਗਏ ਆ, ਛੁੱਟੀਆਂ ਪਈਆਂ ਵਾ, ਤੇ ਹੁਣ ਮੈਂ ਵਾਂ ਇੱਥੇ ਇਕੱਲਾ ਰਹਿ ਗਿਆ ਵਾਂ। ਮੈਂ ਵੀ ਨਾਨਕੇ ਅੱਗੇ ਜਾਣਾ ਸੀ, ਮਾਮੀ ਕਿੰਨਾ ਕੁ ਮੇਰੇ ਨਾਲ ਪਿਆਰ ਕਰਦੇ ਸੀ, ਮਾਮਾ ਕਿੱਦਾਂ ਕਦੀ ਮੈਨੂੰ ਸ਼ਹਿਰ ਆਇਆ ਨਾ ਕਿਤੇ, ਤੇ ਅਭੀ ਤੇ ਮੈਂ ਖੇਡਦੇ ਰਹਿੰਦੇ ਸੀ। ਨਾ ਹੁਣ ਅਭੀ ਇੱਥੇ ਆਉਂਦਾ ਵਾ, ਨਾ ਹੁਣ ਮੈਂ ਅਭੀ ਪਿੰਡ ਜਾਂਦਾ।
ਪੁੱਤ, ਅਹਿਸਾਸ ਵੀ ਮੈਨੂੰ ਹੁਣ ਹੀ ਹੋਣ ਡਿਆ ਵਾ, ਭੂਆ ਭਤੀਜੇ ਦਾ ਨਾ ਰਿਸ਼ਤਾ ਜਿਹੜਾ ਵਾ ਨਾ, ਇਹ ਬੜਾ ਅਨਮੋਲ ਰਿਸ਼ਤਾ ਹੁੰਦਾ ਵਾ। ਉਹ ਇੱਥੇ ਆਉਂਦਾ, ਮੈਂ ਵੀ ਨਿੱਕੇ ਹੁੰਦੇ ਨੂੰ ਨਾ, ਮਾਂ ਉਹਦੀ ਨੂੰ ਤਾਂ ਕੋਈ ਫਿਕਰ ਨਹੀਂ ਸੀ ਹੁੰਦੀ, ਮੈਂ ਹੀ ਉਹਨੂੰ ਪਾਲਿਆ ਪੋਸਿਆ, ਕਿਤੇ ਰਾਤ ਨੂੰ ਉੱਠ ਉੱਠ ਦੁੱਧ ਪਿਆ ਲੈਣਾ ਵੀ ਚੱਲ ਭਾਬੀ ਦਿਨੇ ਕੰਮ ਕਰਦੀ ਰਹਿੰਦੀ ਆ ਤੇ ਆਪ ਨਿਆਣਾ ਨਾਲ ਪਾ ਲੈਣਾ। ਤੇ ਪਤਾ ਨਹੀਂ ਕਿਉਂ ਮੈਂ ਇੰਨੀ ਮੋਹ ਤੋੜ ਹੋ ਗਈ ਸੀ।
ਜੇ ਮੰਮੀ ਜੀ ਤੁਹਾਨੂੰ ਆਪਣੀ ਗਲਤੀ ਦਾ ਪਛਤਾਵਾ ਨਾ, ਇੱਕੋ ਬੰਦਾ ਵਾ ਜੋ ਹੁਣ ਤੁਹਾਡੀ ਗਲਤੀ ਦਾ ਹੱਲ ਕਰ ਸਕਦਾ ਵਾ।
ਪੁੱਤ, ਛੇਤੀ ਦੱਸ, ਮੈਂ ਉਹਦੀਆਂ ਨਾ ਮਿੰਨਤਾਂ ਵੀ ਕਰ ਲੂੰਗੀ, ਉਹਦੇ ਪੈਰੀਂ ਪੈ ਜਾਊਂਗੀ, ਪਰ ਮੈਂ ਨਾ ਉਹਦੀ ਮਦਦ ਜ਼ਰੂਰ ਲਵਾਂਗੀ ਵੀ ਮੈਂ ਕਿਸੇ ਵੀ ਤਰ੍ਹਾਂ ਕਰਕੇ ਨਾ ਆਪਣੇ ਭਰਾ ਤੱਕ ਪਹੁੰਚ ਕਰਨੀ ਆ ਹੁਣ।
ਹੋਰ ਕੌਣ ਵਾ? ਦਾਦਾ ਜੀ ਆ। ਜਦੋਂ ਤੁਸੀਂ ਜ਼ਮੀਨ ਲੈ ਕੇ ਆਏ ਸੀ, ਉਹ ਵੀ ਤੁਹਾਨੂੰ ਕਹਿੰਦੇ ਸੀ ਨਾ ਲੈ ਕੇ ਆ, ਨਾ ਲੈ ਕੇ ਆ, ਪਰ ਤੁਸੀਂ ਉਹਨਾਂ ਦੀ ਵੀ ਮੰਨੀ। ਹੁਣ ਉਹੋ ਹੀ ਆ ਤੁਹਾਡੀ ਗਲਤੀ ਦਾ ਹੱਲ ਕਰ ਸਕਦੇ।
ਚੱਲ ਪੁੱਤ, ਗੱਲ ਕਰਕੇ ਵੇਖ ਲੈਨੀ ਦਾਦੇ ਤੇਰੇ ਨਾਲ। ਸੁਣੀ ਤੇ ਮੈਂ ਉਹਦੀ ਵਿਚਾਰੇ ਦੀ ਵੀ ਨਹੀਂ ਹੈਗੀ ਵੀ, ਉਹਨੂੰ ਤੇ ਮੈਂ ਨਾ ਘਰ ਦਾ ਜੀ ਸਮਝਦੀ ਨਹੀਂ ਰਹੀ, ਬੁੱਢਾ ਬੁੱਢਾ ਕਰਦੀ ਰਹੀ ਆ। ਤੇ ਚਲੋ ਗੱਲ ਕਰਨ 'ਚ ਕੀ ਹਰਜ ਵਾ, ਵੱਡਿਆਂ ਦੀ ਸਲਾਹ ਲੈਣੀ ਚਾਹੀਦੀ ਆ। ਇੱਕ ਵਾਰੀ ਸਲਾਹ ਮੈਂ ਲੈ ਕੇ ਵੇਖ ਲੈਨੀ ਆ। ਜੇ ਮੈਂ ਪੇਕਿਆਂ ਦੇ ਖਿਲਾਫ ਜਾ ਕੇ ਜ਼ਮੀਨ ਲਿਆਈ ਆ ਨਾ, ਭਾਵੇਂ ਮੈਨੂੰ ਤੇਰੀ ਦਾਦੀ ਦੇ ਖਿਲਾਫ ਹੁਣ ਹੋਣਾ ਹੀ ਪਵੇ, ਪਰ ਮੈਂ ਆਪਣੇ ਭਰਾ ਦੀ ਜ਼ਮੀਨ ਉਹਨੂੰ ਵਾਪਸ ਕਰਕੇ ਛੱਡਣੀ ਆ। ਤੇ ਮੇਰਾ ਪੁੱਤ, ਏਦਾਂ ਕਰ, ਤੂੰ ਪੜ੍ਹ ਲਾ।
ਠੀਕ ਜੀ।
ਆਹ ਫੋਨ ਮੇਰਾ ਇੱਥੇ ਚਾਰਜ ਤੇ ਲੱਗਾ ਹੋਣਾ ਵਾ, ਤੇ ਪੈਨ ਕਾਪੀ ਆਪਣੀ ਫੜ ਤੇ ਪੜ੍ਹ। ਆ ਗਈ ਆ ਮੈਂ ਫਿਰ।
ਡੈਡੀ ਜੀ ਬੈਠੇ ਜੇ?
ਹਾਂ, ਬੈਠਾ ਕਵਲ।
ਚਾਹ ਪਾਣੀ ਪੀਣਾ ਤੇ ਲਿਆਵਾਂ? ਠੰਡ ਜੀ ਆ ਅੱਜ।
ਇਹ ਦਿਨ ਕਿਹੜੇ ਬੰਨਿਓ ਚੜ੍ਹ ਆਇਆ ਅੱਜ ਜਿਹੜਾ ਤੂੰ ਚਾਹ ਪਾਣੀ ਪੁੱਛਣ ਡਿਆ ਵੀ? ਤੂੰ ਤਾਂ ਕਿਤੇ ਪਾਣੀ ਦਾ ਘੁੱਟ ਨਹੀਂ ਪੁੱਛਦੀ, ਅੱਜ ਕਿੱਧਰੋਂ ਨਵਾਂ ਦਿਨ ਚੜ੍ਹ ਗਿਆ ਵਾ?
ਡੈਡੀ ਜੀ, ਗਲਤੀਆਂ ਤੇ ਮੈਂ ਬਹੁਤ ਕੀਤੀਆਂ ਵਾ, ਗੁਨਾਹਗਾਰ ਮੈਂ ਕਿਹਦੀ ਨਹੀਂ ਆ। ਹਰ ਇੱਕ ਜੀ ਨੂੰ ਮੈਂ ਪੱਲੇ ਨਹੀਂ ਬੱਧਾ, ਪਰ ਹੁਣ ਮੇਰੀਆਂ ਅੱਖਾਂ ਉਘੜ ਗਈਆਂ ਵਾ ਤੇ ਮੈਂ ਤੁਹਾਡੇ ਵੱਲ ਨਾ ਇੱਕ ਸਲਾਹ ਲੈਣ ਆਈ ਆ ਤੁਹਾਡੀ।
ਹੁਣ ਕਿਹੜੇ ਸਿਆਣੇ ਕੋ ਗਈ ਸੀ ਜਿਹੜੀਆਂ ਤੇਰੀਆਂ ਅੱਖਾਂ ਖੋਲ ਦਿੱਤੀਆਂ? ਅਸੀਂ ਤੇ ਤੈਨੂੰ ਰਾਤ ਦਿਨ ਸਮਝਾਉਂਦੇ ਸੀ, ਉਦੋਂ ਤੇਰੀਆਂ ਅੱਖਾਂ ਬੰਦ ਸੀ, ਉਦੋਂ ਨਹੀਂ ਖੁੱਲਦੀਆਂ ਅੱਖਾਂ, ਹੁਣ ਕਿੱਧਰੋਂ ਖੁੱਲ ਗਈਆਂ ਵਾ?
ਇਹੋ ਤੇ ਡੈਡੀ ਜੀ ਗਲਤੀ ਹੋ ਗਈ ਆ ਜਿਹੜੀ ਮੇਰੀ ਮੱਤ ਤੇ ਪਰਦਾ ਪੈ ਗਿਆ ਵਾ। ਜੇ ਉਸ ਦਿਨ ਮੇਰੀ ਮੱਤ ਤੇ ਪਰਦਾ ਨਾ ਪਿਆ ਹੁੰਦਾ ਤੇ ਸ਼ਾਇਦ ਅੱਜ ਨਾ ਮੈਨੂੰ ਆਹ ਨੌਬਤ ਨਾ ਵੇਖਣੀ ਪੈਂਦੀ। ਮੈਨੂੰ ਹੁਣ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਵਾ। ਮੈਨੂੰ ਇਹ ਦੱਸੋ ਵੀ ਮੈਂ ਆਪਣੇ ਭਰਾ ਦੀ ਪੈਲੀ ਕਿੱਦਾਂ ਵਾਪਸ ਕਰਾਂ? ਮੈਂ ਉਹਦੀ ਪੈਲੀ ਚਾਹੁੰਦੀ ਆ ਵੀ ਉਹਨੂੰ ਵਾਪਸ ਕਰਦਾਂ।
ਕਵਲ, ਕਿੰਨੇ ਮੈਂ ਤਰਲੇ ਲੈਂਦਾ ਰਿਹਾ, ਮਿੰਨਤਾਂ ਵੀ ਕਰਦਾ ਰਿਹਾ, ਤੁਹਾਡੀ ਨੂੰਹ ਸੱਸ ਦੇ ਪਤਾ ਨਹੀਂ ਕੀ ਭੂਤ ਸਵਾਰ ਹੋਇਆ ਸੀ, ਤੁਸੀਂ ਇੱਕੋ ਹੀ ਅੜੀ ਫੜੀ ਸੀ। ਹੁਣ ਘਰ ਖੇਰੂ ਖੇਰੂ ਹੋ ਗਿਆ ਤੇ ਹੁਣ ਤੈਨੂੰ ਚੇਤਾ ਆ ਗਿਆ ਵਾ।
ਡੈਡੀ ਜੀ, ਇਹੋ ਤੇ ਗੱਲ ਵਾ, ਮੰਮੀ ਨੇ ਵੀ ਹਲਾਸ਼ੇਰੀ ਦੇਤੀ ਨਾ, ਤੁਸੀਂ ਤੇ ਚਲੋ ਮਨਾ ਕਰਦੇ ਸੀ, ਮੰਮੀ ਵੀ ਕਰਦੀ ਤੇ ਆਹ ਕਦਮ ਨਹੀਂ ਸੀ ਚੁੱਕੇ ਜਾਣੇ ਵੀ। ਜੇ ਸੱਸ ਮਾਂ ਸੀ ਤੇ ਸਮਝਾਉਂਦੀ, ਪਰ ਨਹੀਂ, ਮੰਮੀ ਨੂੰ ਵੀ ਲਾਲਚ ਸੀ ਜ਼ਮੀਨ ਦਾ, ਨਾਲ ਸਾਵੀਂ ਮੇਰੇ ਤੁਰੀ, ਆਪਣੇ ਭਤੀਏ ਨੂੰ ਨਾਲ ਲੈ ਕੇ ਤੇ ਸਾਰੇ ਕੰਮ ਕਰਾਤੇ।
ਜਦੋਂ ਕਵਲ ਮੈਂ ਬਿਮਾਰ ਪੈ ਗਿਆ ਸੀ, ਤੁਸੀਂ ਉਦੋਂ ਨੂੰਹ ਸੱਸ ਨੇ ਕਾਹਲੀਆਂ ਕਰ ਲਈਆਂ ਵੀ ਜੇ ਉੱਠ ਖਲੋਤਾ ਤੇ ਇਹ ਨਹੀਂ ਸਾਡੀ ਪੇਸ਼ ਜਾਣ ਦੇਣੀ, ਤੇ ਤੁਸੀਂ ਪੈਲੀ ਲੈਣ ਦੀ। ਹੁਣ ਜਿਹੜੇ ਰਾਹਾਂ ਤੇ ਤੁਰਨ ਲੱਗੀ ਆ ਨਾ, ਇਹਦੇ 'ਚ ਤੈਨੂੰ ਫੇਰ ਅੜਕੇ ਬੜੇ ਪੈਣੇ ਆ। ਤੇਰੀ ਨੂੰਹ, ਤੇਰੀ ਸੱਸ ਨੇ ਤੇ ਉਹਨੇ ਮੁੰਡੇ ਨੇ, ਉਹਨਾਂ ਨੇ ਆਖਣਾ ਵੀ ਇਹ ਕੰਮ ਅਸੀਂ ਹੋਣ ਨਹੀਂ ਦੇਣੇ। ਤੇ ਹੁਣ ਕੇ ਬਾਪੂ ਕੀ ਕਰੇ ਇਹਦੇ ਵਿੱਚ, ਮੈਨੂੰ ਇਹ ਵੀ ਦੱਸ ਲਾ।
ਨਹੀਂ ਡੈਡੀ ਜੀ, ਮੈਨੂੰ ਤੁਹਾਡਾ ਹੀ ਆਸਰਾ ਵਾ, ਮੈਨੂੰ ਪਤਾ ਵਾ ਜਿੱਥੇ ਤੁਸੀਂ ਖਲੋਗੇ ਨਾ, ਤੁਹਾਡੇ ਮੁੰਡੇ ਦੀ ਕੀ ਜ਼ਰੂਰਤ ਵਾ ਤੁਹਾਡੇ ਅੱਗੇ ਬੋਲ ਲੇ ਵੀ। ਮੈਨੂੰ ਤੇ ਚਲੋ ਨਹੀਂ ਪੱਲੇ ਬੰਨਣਾ ਇਹਨਾਂ ਮਾਂ ਪੁੱਤਾਂ ਨੇ।
ਕਵਲ, ਉਹ ਜਿੱਦਣ ਉਹ ਵਿਚਾਰੀ ਤੇਰੀ ਭਰਜਾਈ ਆਈ ਸੀ, ਉਹ ਕਿੱਦਾਂ ਵਿਚਾਰੀ ਹੱਥ ਪੈਰ ਜੋੜਦੀ ਸੀ ਤੇ ਕਿੱਦਾਂ ਮਿੰਨਤਾਂ ਤਰਲੇ, ਤੁਸੀਂ ਤੇ ਨੂੰਹ ਸੱਸ ਨੇ ਉਹ ਇੰਨਾ ਵੀ ਨਹੀਂ ਕੀਤਾ ਵੀ ਉਹਦੀ ਇੰਨੀ ਬੇਇੱਜ਼ਤੀ ਤੁਸੀਂ ਕੀਤੀ ਵੀ ਉਹਨੂੰ ਵਿਚਾਰੀ ਨੂੰ ਰੋਣ ਹੱਕੀ ਕਰਕੇ ਤੇ ਇੱਥੋਂ ਕੱਢਿਆ। ਤੇ ਦੂਜੀ ਰਹੀ ਗੱਲ ਵੀ ਜਿਹੜਾ ਬਿਮਾਰ ਮੈਂ ਹੋਇਆ ਵਾਂ, ਪਤਾ ਕਿਹਦੀ ਵਜ੍ਹਾ ਨਾਲ ਹੋਇਆ? ਹੀਰੇ ਨੂੰ ਲਾਇਆ ਸੀ ਫੋਨ ਤੇ ਹੀਰੇ ਨੇ ਠੋਕ ਕੇ ਜਵਾਬ ਦਿੱਤਾ ਸੀ ਵੀ ਬਾਪੂ ਅਸੀਂ ਪੈਲੀ ਲਿਆਉਣੀ ਆ, ਤੂੰ ਇੱਕ ਵਾਰੀ ਆ ਤੇ ਭਾਵੇਂ 10 ਵਾਰੀ ਆ, ਅਸੀਂ ਤੇਰੇ ਆਖੇ ਨਹੀਂ ਲੱਗਣਾ, ਤੇ ਮੈਂ ਮੰਜੇ ਤੇ ਪੈ ਗਿਆ।
ਨਹੀਂ ਡੈਡੀ ਜੀ, ਮੈਂ ਤੁਹਾਡੇ ਕੋਲ ਨਾ ਹੱਥ ਜੋੜ ਕੇ ਮਾਫੀ ਮੰਗਦੀ ਆ। ਮੈਂ ਤੇ ਤੁਹਾਡੀ ਨਾ ਦਿੱਤੀ ਜ਼ੁਬਾਨ ਵੀ ਨਹੀਂ ਰੱਖੀ ਵੀ, ਵੀ ਮੇਰਾ ਪਿਓ ਵਾ, ਇਹਨੇ ਜ਼ੁਬਾਨ ਦਿੱਤੀ ਆ ਤੇ ਮੈਂ ਪੁਗਾ ਦਾਂ, ਉਹਨਾਂ ਦੀ ਪੈਲੀ ਨਾ ਲਿਆਵਾਂ ਵੀ। ਗਲਤੀ ਹੋਈ ਆ, ਹੁਣ ਤੁਸੀਂ ਆ ਮੈਨੂੰ ਮਾਫ ਕਰਨ ਵਾਲੇ।
ਤੁਸੀਂ ਹੀਰੇ ਦਾ ਮੇਰੇ ਲਾਗੇ ਨਾਂ ਹੀ ਨਾ ਲਿਆ ਕਰੋ। ਮੈਂ ਤਾਂ ਹੁਣ ਉਹਨੂੰ ਆਏ ਨੂੰ ਵੀ ਨੀਗਾ ਕਹਾਉਣਾ ਵੀ ਜਿਹੜੀ ਇਹ ਮੇਰੀ ਬੇਇੱਜ਼ਤੀ ਹੀਰੇ ਨੇ ਕੀਤੀ, ਜਾਂ ਮੈਂ ਜਾਣਦਾ ਜਾਂ ਰੱਬ ਜਾਣਦਾ ਵਾ।
ਬੇਇੱਜ਼ਤੀ ਤੇ ਡੈਡੀ ਜੀ ਤੁਹਾਨੂੰ ਕੀ ਪਤਾ ਮੇਰੀ ਵੀ ਬੜੀ ਹੋਈ ਆ। ਭੈਣ ਮਰੀ ਸੀ ਨਾ, ਲੋਕੀ ਲਾਹਨਤਾਂ ਪਾਉਣ ਡਏ ਸੀ, ਉੱਥੇ ਕਿਤੇ ਸੁਣੀਆਂ ਨਹੀਂ ਸੀ ਜਾਂਦੀਆਂ ਗੱਲਾਂ। ਉਹ ਤੇ ਮਰੀ ਸੀ ਨਾ, ਉਹਨੂੰ ਮਰੀ ਨੂੰ ਲੋਕੀ ਗੱਲਾਂ ਕਰਨ ਡਏ ਤੇ ਮੈਂ ਜੀਂਦੀ ਸਭ ਕੁਝ ਸੁਣ ਡਈ ਤੇ ਢਿੱਡ 'ਚ ਪਾ ਕੇ ਤੇ ਉੱਠ ਕੇ ਘਰ ਨੂੰ ਆ ਗਈ ਆ। ਤੇ ਮੈਨੂੰ ਵੀ ਲੋਕਾਂ ਨੇ ਇਹੋ ਕੋਈ ਕੱਲ ਨੂੰ ਕਹਿਣਾ ਵਾ।
ਤੇ ਉਹ ਫਿਰ ਵੇਖ ਲਾ, ਏਦਾਂ ਹੁੰਦੀ ਹੁੰਦੀ ਆ। ਜੇ ਉਦੋਂ ਹੀ ਮੇਰਾ ਆਖਾ ਮੰਨ ਲੈਂਦੇ ਤੇ ਇੱਥੇ ਤਾਈਂ ਨੌਬਤ ਨਾ ਪਹੁੰਚਦੀ, ਨਾ ਇੰਨੇ ਔਖੇ ਹੁੰਦੇ।
ਹੁਣ ਦਿਨ ਵਾਰ ਆਇਆ ਵਾ, ਗਾੜੀ ਲੋਹੜੀ ਆਈ ਆ ਤੇ ਰਾਹ ਉਡੀਕਣਾ ਸੀ ਵੀ ਭਰਾ ਨੇ ਆਉਣਾ ਵਾ ਲੋਹੜੀ ਲੈ ਕੇ, ਅਸੀਂ ਤੇ ਉਡੀਕ ਹੀ ਮੁਕਾ ਲਈ ਆ। ਹੁਣ ਕਿਹਨੂੰ ਉਡੀਕਣਾ ਸੀ ਵੀ ਸਾਡੇ ਭਰਾ ਨੇ ਲੋਹੜੀ ਲੈ ਕੇ ਆਉਣਾ ਵਾ, ਸਾਡੇ ਤੇ ਸਿਰ 'ਚ ਸਵਾਹ ਵਾ।
ਕਵਲ, ਹੁਣ ਗਲੇਡੂ ਸੁੱਟਣ ਦਾ ਕੋਈ ਫਾਇਦਾ ਨਹੀਂ। ਸਿਆਣਿਆਂ ਨੇ ਕਹਾਵਤਾਂ ਸੱਚੀਆਂ ਪਾਈਆਂ ਵਾ, ਮਾਇਆ ਨਾਲ ਤੇ ਪੈਲੀਆਂ ਨਾਲ ਵੱਡੇ ਨਹੀਂ ਹੋਈਦਾ। ਜਿੱਥੇ ਭੈਣ ਭਰਾਵਾਂ ਨੇ ਖਲੋ ਜਾਣਾ, ਨਾ ਮਾਇਆ ਨੇ ਉੱਥੇ ਕੰਮ ਕਰਨਾ ਤੇ ਨਾ ਬਈ ਪੈਲੀਆਂ ਨੇ ਕੰਮ ਕਰਨਾ ਵਾ। ਹੁਣ ਤੇਰੀਆਂ ਅੱਖਾਂ ਉਘੜੀਆਂ ਵਾ, ਆ ਗਈ ਸੋਝੀ ਤੈਨੂੰ। ਅਜੇ ਵੀ ਮਿਲ ਲੈ ਉਹਨਾਂ ਨੂੰ ਤੇ ਚੰਗੀ ਰਹਿ ਜਾਏਗੀ, ਲੋਕਾਂ ਦੀਆਂ ਗੱਲਾਂ ਤੋਂ ਬਚ ਜਾਏਗੀ।
ਮਾਇਆ ਤੇ ਡੈਡੀ ਜੀ ਮਿੱਟੀ ਆ, ਪਰ ਮੈਨੂੰ ਨਹੀਂ ਸੀ ਨਾ ਇਹ ਗੱਲ ਦੀ ਸਮਝ ਵੀ, ਹੁਣ ਆ ਗਈ ਆ। ਹੁਣ ਮੈਂ ਆਪਣੀ ਗਲਤੀ ਨਾ ਸੁਧਾਰ ਕੇ ਛੱਡਣੀ ਆ, ਭਾਵੇਂ ਮੈਂ ਮਰਦੀ ਮਰ ਜਾਵਾਂ।
ਜੇ ਇਹੋ ਹੀ ਸੋਚ ਪਹਿਲੋਂ ਕਰ ਲੈਂਦੀਆਂ ਤੇ ਇੱਥੇ ਤਾਈਂ ਗੱਲਾਂ ਤਾਂ ਨਾ ਪਹੁੰਚਦੀਆਂ, ਲੋਕਾਂ ਦੀਆਂ ਗੱਲਾਂ ਤਾਂ ਨਾ ਸੁਣਦੇ। ਉਦੋਂ ਤੇ ਅੱਖਾਂ ਤੇ ਪੱਟੀ ਬੱਝ ਗਈ।
ਜਸ਼ਨ, ਪੜ੍ਹਨ ਡਿਆ ਵਾਂ?
ਹਾਂਜੀ ਦਾਦੀ ਜੀ।
ਮੈਨੂੰ ਨਾ ਆਪਣੇ ਪਿਓ ਨੂੰ ਫੋਨ ਲਾ ਕੇ ਦੇ, ਮੈਂ ਗੱਲ ਕਰਨੀ ਉਹਦੇ ਨਾਲ।
ਦਾਦੀ, ਬਾਅਦ ਚ ਲਾ ਕੇ ਦਊਂਗਾ, ਹੁਣ ਮੈਂ ਪੜ੍ਹਨ ਡਿਆ ਵਾਂ।
ਹੱਦ ਹੋ ਗਈ ਤੁਹਾਡੇ ਵਾਲੀ। ਜੇ ਮਾਂ ਛੱਡਦੀ ਆ ਤੇ ਪੁੱਤ ਫੜ ਲੈਂਦਾ ਵਾ, ਤੇ ਜੇ ਪੁੱਤ ਆਖਿਆ ਵੀ ਫੋਨ ਲਾ ਦੇ ਤੇ ਉਹ ਆਂਹਦਾ ਮੈਂ ਪੜ੍ਹਨ ਡਿਆ ਵਾਂ। ਪੜ੍ਹਾਈਆਂ ਫੋਨਾਂ ਤੇ ਹੁੰਦੀਆਂ ਵਾ? ਪੜ੍ਹਾਈਆਂ ਕਿਤਾਬਾਂ ਤੇ ਕਰੀਦੀਆਂ ਹੁੰਦੀਆਂ ਵਾ।
ਦਾਦੀ, ਮੈਂ ਕੀ ਕਰ ਸਕਦਾ, ਸਾਰਾ ਸਕੂਲ ਦਾ ਕੰਮ ਤੇ ਫੋਨ ਤੇ ਆਉਂਦਾ ਵਾ।
ਫੋਨ ਤੇ ਆਉਂਦਾ ਤੇ ਇਹਦੇ ਤੋਂ ਕਰੀ ਜਾ ਹਾਂ। ਤੂੰ ਮੈਨੂੰ ਇੱਕ ਮਿੰਟ ਫੋਨ ਲਾ ਕੇ ਵੀ ਨਹੀਂ ਦੇ ਸਕਦਾ? ਕਿੱਦਾਂ ਗਾੜੀ ਘੜ ਘੜ ਕੇ ਜਵਾਬ ਦਿੰਦਾ। ਹੱਦ ਹੋ ਗਈ ਅੱਜ ਕੱਲ ਦੇ ਜਵਾਕਾਂ ਦੀ। ਕਿਤੇ ਗਾੜੀ ਤੇ ਨਾ ਅੱਗੇ ਘੜੇ ਹੁੰਦੇ, ਇਹਦੇ ਬਗੈਰ ਨਾ ਤੁਹਾਨੂੰ ਰੋਟੀ ਲੰਘਦੀ ਤੇ ਨਾ ਤੁਹਾਡੇ ਕੋਲ ਪੜ੍ਹਾਈਆਂ ਹੁੰਦੀਆਂ ਵਾ। ਲਾ ਕੇ ਦੇ ਫੋਨ ਮੈਨੂੰ।
ਦਾਦੀ, ਹਜੇ ਨਹੀਂ ਮੈਂ ਲਾ ਕੇ ਦੇਣਾ, ਬਾਅਦ ਚ ਲਾ ਦੂੰਗਾ ਮੈਂ ਆਪੇ।
ਅਜੇ ਕਿਉਂ ਨਹੀਂ ਲਾ ਕੇ ਦੇਣਾ? ਕੀ ਗੱਲ ਵਾ ਅਜੇ ਨਹੀਂ ਲਾ ਕੇ ਦੇਣਾ? ਲਾ ਕੇ ਦੇ ਮੈਨੂੰ ਫੋਨ।
ਦਾਦੀ ਜੀ, ਤੁਸੀਂ ਮੈਨੂੰ ਗਾਲਾਂ ਕੱਢੀ ਜਾਂਦੇ, ਉਧਰੋਂ ਮੰਮੀ ਨੇ ਵੀ ਆਣ ਕੇ ਕਹਿਣਾ ਤੂੰ ਕੋਈ ਕੰਮ ਨਹੀਂ ਕਰਨ ਡਿਆ, ਵਿਹਲਾ ਬੈਠਾ ਵਾਂ, ਮੈਨੂੰ ਉਧਰੋਂ ਫੇਰ ਝਿੜਕਾਂ ਪੈ ਜਾਣੀਆਂ ਨਾ।
ਮੈਂ ਬੂਥੇ ਤੇ ਚਪੇੜ ਮਾਰਨੀ, ਉਰਾਂ ਫੜਾ ਇੱਧਰ ਫੋਨ। ਕੀ ਝਿੜਕਾਂ ਮਾਰਨੀਆਂ, ਮੰਮੀ ਦਾ ਇਹਨੂੰ ਜ਼ਿਆਦਾ ਹੀ ਡਰ ਪਿਆ ਤੇ ਮੇਰੇ ਕੋਲ ਤਾਂ ਕਦੇ ਡਰਦਾ ਹੀ ਨਹੀਂਗਾ। ਮਾਂ ਵਰਗਾ ਹੀ ਹੁੰਦਾ ਜਾਨਾ ਵਾ ਤੂੰ ਵੀ ਕਿਤੇ।
ਲਾ ਕਿੱਦਾਂ ਲੈਣਾ ਵਾ, ਗਾੜੀ ਤੇ ਲੌਕ ਲੱਗਾ ਦਾਦੀ ਜੀ।
ਮੈਂ ਖੋਲ ਲੂੰਗੀ, ਖੁਲਾ ਲੂੰਗੀ ਕਿਸੇ ਕੋਲੋਂ। ਤੁਸੀਂ ਨਹੀਂ ਲਾ ਕੇ ਦੇਣਾ ਤੇ ਮੈਨੂੰ ਕੋਈ ਨਾ ਲਾ ਕੇ ਦਊਗਾ। ਬੈਠਾ ਰਹਿ ਅਰਮਾਨ ਨਾਲ ਤੂੰ ਵੀ ਹੁਣ ਜਿੱਥੇ ਬੈਠਾ ਵਾ।
ਲੌਕ ਤੇ ਮੈਨੂੰ ਪਤਾ ਜਾਂ ਮੰਮੀ ਨੂੰ।
ਆ ਖੋਲ ਫਿਰ, ਲਾ ਇਹਨੂੰ ਅੱਗ। ਕੂਚਾ ਲੱਗਣਾ ਇੱਕ ਮੇਰੇ ਕੋਈ ਖੁੱਲਣਾ ਤੇ ਮੰਮੀ ਕੋਈ ਖੁੱਲਣਾ ਵਾ, ਤੁਹਾਡੇ ਹੀ ਹੱਥ ਪਿਆ ਤੇ ਖੋਲੋ ਇਹਨਾਂ ਨੂੰ। ਕੀ ਲੋੜੇ ਕਰਦੇ ਫਿਰਦੇ ਆ, ਮਾਰਾਂ ਬੂਥੇ ਤੇ ਚਪੇੜ ਤੇ ਕਿਤੇ। ਕੋਈ ਨੀ, ਮੈਂ ਫੋਟੋ ਪਛਾਣ ਕੇ ਤੇ ਆਪੇ ਲਾ ਲੈਣਾ ਵਾ।
ਇਹ ਨਾ ਤੁਸੀਂ ਸਕੂਲੇ ਲਾ ਦਿਓ ਮੇਰੇ, ਇੱਕੋ ਹੀ ਵਿੱਚ ਇੱਕ ਫੋਟੋਆਂ ਵਾ, ਤੁਸੀਂ ਪਛਾਣੋਗੇ ਕਿੱਦਾਂ ਦਾ ਡੈਡੀ ਨੂੰ?
ਸਕੂਲੇ ਤੇਰੇ ਮੈਂ ਕਿੱਦਾਂ ਲਾ ਦੂੰਗੀ?
ਉਹ ਇੱਕੋ ਜਿਹੀਆਂ ਫੋਟੋਆਂ ਹੁੰਦੀਆਂ ਨਾ ਲੈਂਸ ਦਾਦੀ ਜੀ, ਨੰਬਰ ਹੁੰਦੇ ਆ। ਇਹ ਨਾ ਮੇਰੇ ਸਕੂਲੇ ਲਾ ਦਿਓ, ਵੇਖ ਕੇ ਲਾਇਓ ਪੁੱਛ ਕੇ।
ਬੈਠਾ ਰਹਿ ਮਾਨਨਾ, ਉਂਝ ਨਹੀਂ ਲਾ ਕੇ ਦੇਣਾ ਤੇ ਉਹ ਗੱਲ ਕਦੀ ਸਕੂਲੇ ਨਾ ਲਾ ਦਿਓ, ਕਦੀ ਉੱਥੇ ਨਾ ਲਾ ਦਿਓ।
ਦਾਦੀ ਦਾ ਵੀ ਕੱਖ ਹਾਲ ਨਹੀਂ ਆ, ਪਤਾ ਨੀ ਕੀ ਹੋਇਆ ਅੱਜ। ਅੱਗੇ ਤੇ ਮੇਰਾ ਪੁੱਤ ਮੇਰਾ ਪੁੱਤ, ਅੱਜ ਗੁੱਸਾ ਹੀ ਕਰੀ ਜਾਂਦੇ ਆ। ਜਾ ਕੇ ਨਾ ਮੰਮੀ ਨੂੰ ਦੱਸਦਾ ਵਾਂ, ਹੁਣ ਮੈਂ ਕੰਮ ਕਿਹਦੇ ਤੋਂ ਕਰਨਾ ਵਾ? ਦਾਦੀ ਨੇ ਤੇ ਮੇਰੇ ਹਿਸਾਬ ਨਾਲ ਫੋਨ ਦੇਣਾ ਨਹੀਂ ਆ, ਕਿੰਨੇ ਗੁੱਸੇ 'ਚ ਲੈ ਕੇ ਗਏ ਆ।
ਹਾਏ, ਮਾਤਾ ਨੂੰ ਕੀ ਹੋਇਆ ਵਾ? ਇਹ ਬੜੀ ਸ਼ੁਰਲੀ ਵਾਂਗੂ ਗਈ ਭੱਜੀ ਬਾਹਰ ਨੂੰ।
ਮੰਮੀ ਜੀ।
ਹਾਂ ਪੁੱਤ।
ਦਾਦੀ ਫੋਨ ਖੋਹ ਕੇ ਲੈ ਗਏ ਆ।
ਕੀ ਕਰਾਂ ਦਾਦੀ ਦਾ, ਗੁੱਸਾ ਮੇਰੇ ਨਾਲ ਵਾ ਤੇ ਕੱਢੀ ਤੇਰੇ ਨਾਲ ਜਾਂਦੀ ਆ। ਹੁਣ ਕਿਉਂ ਫੋਨ ਲੈ ਗਈ ਆ ਖੋਹ ਕੇ?
ਕੋਹ ਨਹੀਂ, ਕਹਿੰਦੇ ਪਾਪਾ ਨੇ ਫੋਨ ਲਾਉਣਾ ਵਾ ਤੇ ਮੈਂ ਲਾ ਕੇ ਨਹੀਂ ਦਿੱਤਾ, ਉੱਤੋਂ ਮੇਰੇ ਨਾਲ ਗੁੱਸੇ ਨਾਲ ਗੱਲ ਕਰਕੇ ਗਏ, ਨਾਲੇ ਫੋਨ ਖੋਹ ਕੇ ਲੈ ਗਏ। ਹੁਣ ਦੱਸੋ ਮੈਂ ਕੰਮ ਕਿੱਦਾਂ ਕਰਨਾ ਵਾ?
ਪਾਪਾ ਦੇ ਕੰਨ 'ਚ ਪਤਾ ਨਹੀਂ ਇਹਨਾਂ ਨੇ ਕਿਹੜਾ ਵਾਲਾ ਪਾਉਣਾ ਵਾ। ਸਾਰੀ ਅਖਿਆਈ ਇਹਨਾਂ ਨੂੰ ਇਹ ਵਾ ਜਿਹੜੀ ਮੈਂ ਤੇ ਜ਼ਮੀਨ ਵਾਪਸ ਕਰਨ ਨੂੰ ਪੈਸੇ ਮੰਗਣ ਡਈ ਆ। ਹੁਣ ਸਾਂਝਾ ਖਾਤਾ ਹੀ ਉਹ, ਇਹਦੇ ਇਰਾਦੇ ਮੈਨੂੰ ਨਾ ਹੀ ਦੇਣੇ ਪੈਣਗੇ।
ਕੀ ਪਤਾ ਹੁਣ ਮੈਨੂੰ ਫੋਨ ਦੋ ਨਹੀਂ ਨਵਾਂ ਲੈ ਦੋ, ਨਹੀਂ ਤੇ ਮੈਨੂੰ ਉਹ ਦਵਾ ਕੇ ਦਿਓ ਦਾਦੀ ਕੋਲ ਫੋਨ, ਮੈਂ ਨਹੀਂ ਜਾਣਾ ਦਾਦੀ ਕੋਲ ਹੁਣ।
ਚੱਲ ਕੋਈ ਨੀ, ਨਵਾਂ ਫੋਨ ਨੀ ਪੁੱਤ ਅਸੀਂ ਲੈਣਾ ਵੇ, ਕਿਉਂ ਪੈਸੇ ਖਰਚਣੇ ਆ? ਦੇ ਦਿੰਦੀ ਆ ਫੋਨ, ਉਸੇ ਫੋਨ ਤੋਂ ਹੀ ਅਸੀਂ ਕੰਮ ਕਰਨਾ ਵਾ। ਇੰਨੇ ਕਿਤੇ ਪਿਓ ਤੇਰਾ ਅੱਬਰ ਕਮਾਉਣ ਡਿਆ ਵਾ ਵੀ ਉਹ ਖਾਈ ਡਾਈ ਜਾਓ ਵੀ।
ਕੀ ਪਤਾ। ਨਾਲੇ ਇੱਕ ਗੱਲ ਦੱਸਾਂ ਹੋਰ ਤੁਹਾਨੂੰ?
ਹੂੰ।
ਤੁਸੀਂ ਤੇ ਚਲ ਗਏ ਮਾਸੀ ਕੋਲ ਤੇ ਮਗਰੋਂ ਇੰਨੀਆਂ ਮੈਨੂੰ ਗੁੱਸਾ ਕਰਦੇ ਰਹੇ, ਇੱਕ ਕਿਤੇ ਲੀੜੇ ਪਾ ਲੈਣਾ ਸੀ, ਲੀੜੇ ਵੀ ਨਹੀਂ ਬਦਲਣ ਦਿੰਦੇ ਸੀ। ਉਹ ਕਹਿੰਦੇ ਪਾਈ ਰੱਖ, ਉਹੀ ਪਾਈ ਰੱਖ। ਤਿੰਨ ਤਿੰਨ ਚਾਰ ਚਾਰ ਦਿਨ ਬਈਆਂ ਸਬਜ਼ੀਆਂ ਨੂੰ ਮੈਨੂੰ ਦਾਦੇ ਨੂੰ ਖਵਾਲਦੇ ਰਹੇ।
ਉਹਨਾਂ ਦੀ ਪੁੱਤ ਆਦਤ ਵਾ ਹੁਣ। ਅਸੀਂ ਮੈਂ ਤੇ ਆਨੀ ਵੀ ਚੱਲ ਕੋਈ ਨੀ, ਜੇ ਕੁਛ ਕਹਿੰਦੇ ਹੁੰਦੇ ਆ ਤੇ ਕੋਈ ਗੱਲ ਨੀ, ਸੁਣ ਲਿਆ ਕਰ, ਵੱਡੇ ਕਹਿੰਦੇ ਹੁੰਦੇ ਆ। ਪਰ ਮਾਤਾ ਜਿਹੜੀ ਆ ਨਾ, ਇਹ ਕੁਛ ਜ਼ਿਆਦਾ ਹੀ ਕਾਂਡਿਆ ਵੀ ਇਹ ਹਰ ਵੇਲੇ ਤੰਦੂਰ ਵਾਂਗੂ ਨਾ ਤਪੀ ਰਹਿੰਦੀ ਆ।
ਮੈਨੂੰ ਨੀ ਪਤਾ, ਮੈਨੂੰ ਫੋਨ ਲੈ ਦੋ ਵੇ, ਮੈਂ ਕੰਮ ਮੇਰਾ ਪਿੱਛੇ ਪੈਣ ਡਿਆ ਸਾਰਾ ਕੰਮ, ਛੁੱਟੀਆਂ ਦੋ ਤਿੰਨ ਰਹਿ ਗਈਆਂ ਵਾ, ਮੁੜ ਕੇ ਮੈਨੂੰ ਸਕੂਲੋਂ ਵੀ ਗਾਲਾਂ ਪੈਣੀਆਂ, ਕੁੱਟ ਪੈਣੀ ਆ।
ਚੱਲ ਕੋਈ ਨੀ, ਕਰਦੀ ਆ ਮੈਂ ਕੋਈ ਨਾ ਕੋਈ ਹੱਲ, ਜਾ ਤੂੰ ਉਧਰ। ਹੱਦ ਹੀ ਕਰੀ ਜਾਣ ਡਈ ਆ ਮਾਤਾ, ਮੈਨੂੰ ਨੀ ਸਮਝ ਲੱਗਣ ਡਈ ਵੀ ਇਹਨੂੰ ਕਾਹਦੀ ਏਡੀ ਅਖਿਆਈ ਚੜ ਗਈ ਆ।
ਮੈਂ ਕਿਹਾ ਬਾਹਰ ਤੇ ਬੱਦਲ ਹੀ ਬਹੁਤ ਜ਼ਿਆਦਾ ਹੋਇਆ ਵਾ ਤੇ ਮੈਂ ਇੱਥੇ ਅੱਗ ਬਾਲ ਕੇ ਨਾਲੇ ਤਾਂ ਅੱਗ ਸੇਕਦੀ ਆ ਤੇ ਨਾਲੇ ਇੱਥੇ ਸਬਜ਼ੀ ਬਣਾਉਣੀ ਆ। ਅੱਜ ਰਸੋਈ 'ਚ ਨਹੀਂ ਕੰਮ ਕੋਈ ਵੀ ਕਰਨਾ, ਰਸੋਈ 'ਚ ਵੀ ਗੈਸ ਤੇ ਕਰੀ ਜਾਈਦਾ ਵਾ, ਨਾ ਤੇ ਅੱਗ ਸੇਕੀ ਜਾਂਦੀ ਤੇ ਨਾ ਕੋ, ਨਾਲੇ ਇੱਥੇ ਰੋਟੀ ਬਣਾ ਲੈਣੀ, ਅੱਗ ਬਣ ਡਈ ਆ ਨਾਲੇ ਮਜ਼ੇ ਨਾਲ ਬਹਿ ਕੇ।
ਦੀਦੀ ਮੈਂ ਤੁਹਾਨੂੰ ਵੇਖਦੀ ਆਈ, ਮੈਂ ਕਿਹਾ ਦੀਦੀ ਪਤਾ ਨੀ ਕਿੱਥੇ ਗਈ, ਅੰਦਰ ਤੇ ਹੈ ਹੀ ਨਹੀਂ ਆ।
ਭੈਣਾ ਬਾਹਰ ਬੱਦਲ ਹੀ ਬੜਾ ਹੋਇਆ ਸੀ ਤੇ ਮੈਂ ਤੇ ਇੱਥੇ ਆ ਗਈ। ਮੈਂ ਕਿਹਾ ਨਾਲੇ ਅੱਗ ਬਾਲ ਕੇ ਸੇਕਦੀ ਆ ਤੇ ਨਾਲੇ ਸਬਜ਼ੀ ਬਣਾ ਲੈਣੀ ਇੱਥੇ ਹੀ।
ਚਲ ਆ ਵਧੀਆ ਕੀਤਾ ਵਾ, ਚੁੱਲ੍ਹੇ ਤੇ ਨਾ ਵਾਹਵਾ ਘੜੀ ਬੈਠੇ ਰਹੀਦਾ, ਨਾਲੇ ਜਿੰਨਾ ਚਿਰ ਮਰਜ਼ੀ ਚੀਜ਼ ਰਿੱਝਦੀ ਰਹਿੰਦੀ ਆ, ਤੇ ਗੈਸ ਤੇ ਤੇ ਉਹੀ ਲਾਗੇ ਆਕੜ ਹੀ ਜਾਈਦਾ ਵਾ ਵੀ ਘੜੀ ਕਿਤੇ ਵੱਧ ਨਾ ਬਲ ਜੇ, ਚਾਹੇ ਚੀਜ਼ ਥੱਲੇ ਨਾ ਲੱਗ ਜੇ। ਇੱਥੇ ਇਹ ਵਾ ਵੀ ਮੱਠੀ ਮੱਠੀ ਅੱਗੇ ਚੀਜ਼ ਰਿੱਝਦੀ ਰਹਿੰਦੀ ਆ।
ਨਾਲੇ ਆ ਵੀ ਹੁਣ ਇੱਥੇ ਬੈਠੇ ਤੇ ਨਾਲੇ ਲੱਤਾਂ ਨੂੰ ਸੇਕ ਪੈਣ ਡਿਆ ਤੇ ਗੈਸ ਤੇ ਤੈਨੂੰ ਪਤਾ ਹੀ ਆ ਵੀ ਉਹ ਤੇ ਤਵਾ ਗਰਮ ਹੋਇਆ ਤੇ ਰੋਟੀ ਲਾ ਕੇ ਤੇ ਫਿਰ ਬੰਦ ਕਰ ਦੋ, ਸੇਕੀ ਤੇ ਜਾਂਦੀ ਨਹੀਂ ਆ।
ਬੰਦ ਕਰਦਾ। ਹਾਂਜੀ।
ਚੁੱਲ੍ਹੇ ਤੇ ਹੀ ਮਜ਼ਾ ਆਉਂਦਾ ਵਾ।
ਮੈਂ ਤੁਹਾਡੇ ਵੱਲ ਆਈ ਸੀ, ਮੰਮੀ ਅੱਗੇ ਤੇ ਮੇਰੇ ਨਾਲ ਵਿਤਕਰੇ ਕਰਦੀ ਸੀ ਨਾ, ਹੁਣ ਜਸ਼ਨ ਨਾਲ ਵੀ ਡੈ ਪਈ ਆ। ਦੱਸ, ਤੇਰਾ ਪੋਤਾ ਵਾ, ਪੋਤੀਆਂ ਵਾ, ਉਹਨਾਂ ਨਾਲ ਤੇਰਾ ਕੀ ਵੈਰ ਈ ਓ? ਉਹਦੇ ਕੋਲ ਫੋਨ ਖੋਹ ਕੇ ਤੇ ਹੁਣ ਹੀਰੇ ਨੂੰ ਲਵਾਉਣ ਚਲ ਗਈ ਆ। ਉਹਦੇ ਨਾਲ ਪਤਾ ਨਹੀਂ ਕਿਹੜੀ ਗੱਲ ਕਰਨੀ ਆ।
ਉਹਨਾਂ ਕਿਹੜੀ ਗੱਲ ਕਵਲ ਕਰਨੀ ਹੋਣੀ, ਤੈਨੂੰ ਪਤਾ ਹੀ ਆ। ਹੁਣ ਮੇਰੇ ਘਰ ਵਾਲੇ ਨੂੰ ਥੋੜ੍ਹੀ ਆ ਪੱਟੀਆਂ ਭਰਾਉਂਦੀ ਰਹੀ, ਹੁਣ ਤੇਰੇ ਘਰ ਵਾਲੇ ਨੂੰ ਭਰਾ ਦੂਗੀ ਵੀ ਹੁਣ ਤੇਰੇ ਨਾਲ ਵਿਗੜ ਜੂਗੀ ਉਹਦੀ ਵੀ ਤੇਰੀ ਨਾ ਸੁਣੇ।
ਉਹ ਕੋਹ ਵਾ ਨਾ ਵੀ ਜੋ ਕੁਛ ਤੇਰੇ ਨਾਲ ਹੁੰਦਾ ਰਿਹਾ ਵਾ, ਇਹਦੇ ਇਰਾਦੇ ਹੁਣ ਇਹਦੇ ਨਾਲ ਵੀ ਕਰੇ ਵੀ।
ਮੈਂ ਤੈਨੂੰ ਇਹ ਗੱਲ ਪਹਿਲੇ ਦਿਨੋਂ ਹੀ ਕਹੀ। ਹੁਣ ਅੱਜ ਉਹ ਮਾਸਾ ਜੀ ਨੇ ਮੁੰਡੇ ਕੋਲ ਫੋਨ ਖੋਹ ਖੜੀ ਆ ਵੀ ਤੂੰ ਪੁੱਛ ਹੀ ਲੈ ਪਹਿਲਾਂ, ਘਰ 'ਚ ਗੱਲ ਕਰ। ਹੁਣ ਜੇ ਤੈਨੂੰ ਉਹਨੇ ਗੱਲ ਕਹਿ ਹੀ ਦਿੱਤੀ ਆ, ਤੂੰ ਹੀ ਛੇਤੀ ਨਾਲ ਮੁੰਡੇ ਦੇ ਕੰਨ ਭਰਨ ਡੈ ਪਈ ਆ। ਉਹਦੇ ਨਹੁੰ ਨਾਲ ਬਹਿ ਗੱਲ ਕਰ ਲਾ ਵੀ ਉਹਨੂੰ ਭੜਕਾ ਦਾ, ਉਹ ਇਹਦੇ ਬਰਖਲਾਫ ਹੋ ਜੇ।
ਮਾਂ ਨੇ ਕਿੰਨਾ ਕੁ ਚਿਰ ਬੈਠੀ ਰਹਿਣਾ ਵਾ?
ਮਾਂ ਨੇ ਤੇ ਅੱਗੇ ਕਿੰਨਾ ਝੂਠ ਸੱਚ ਗੰਢ ਗੰਢ ਦੱਸਦੀ ਹੁੰਦੀ। ਮੈਂ ਕਦੀ ਮੰਮੀ ਤੇ ਹੱਥ ਨਹੀਂ ਚੁੱਕਿਆ ਕਿ ਜਿੰਨਾ ਮਰਜ਼ੀ ਮੈਨੂੰ ਮੰਮੀ ਵੱਧ ਘੱਟ ਬੋਲ ਲੈਂਦੀ, ਪਰ ਇਹ ਉਹਦੇ ਕੰਨ ਭਰੀ ਜਾਂਦੀ ਹੁੰਦੀ, ਮਨੂ ਨੇ ਮੇਰੇ ਅੱਜ ਆਹ ਕਰ ਦਿੱਤਾ ਵਾ, ਅੱਜ ਉਹ ਕਰ ਦਿੱਤਾ। ਇਹ ਦੱਸ ਵੀ ਮੈਂ ਕਰਦੀ ਰਹੀ ਕੁਛ ਪਹਿਲਾਂ, ਮੈਨੂੰ ਤੂੰ ਵੀ ਦੱਸ ਪਹਿਲਾਂ।
ਨਹੀਂ ਦੀਦੀ, ਤੁਸੀਂ ਤੇ ਬੜੇ ਚੰਗੇ ਸੀ ਕੋਹ। ਚਲੋ ਮੈਂ ਵੀ ਮੰਮੀ ਨੂੰ ਝੂਠ ਸੱਚ ਦੱਸਦੀ ਰਹੀ, ਤੇਰੇ ਦੁਆਲੇ ਕਰਾਉਂਦੀ ਰਹੀ ਹਰ ਵੇਲੇ, ਬਸ ਤੈਨੂੰ ਪੇਕਿਆਂ ਦੇ ਮਿਹਣੇ ਮਾਰਨੇ। ਸਗੋਂ ਤੁਸੀਂ ਕਈ ਕੋਹ ਵੇਲਾ ਮੈਂ ਘਰ ਵੀ ਆਈ ਆ, ਕਦੀ ਮੈਨੂੰ ਮਿਹਣਾ ਨਹੀਂ ਮਾਰਿਆ ਪੇਕਿਆਂ ਦਾ, ਤੇ ਮੈਂ ਐਵੇਂ ਤੈਨੂੰ ਨਾ ਹਰ ਵੇਲੇ ਹੀ ਬਸ ਗਲਤੀ ਕਹਿਣਾ।
ਮੈਂ ਤੇ ਕਵਲ ਕਦੀ ਦੂਜ ਪਾਈ ਨਹੀਂ। ਮੈਂ ਤਾਂ ਸਗੋਂ ਫਿਰ ਵੀ ਜੇ ਤੂੰ ਕਹਿ ਵੀ ਦਿੰਦੀ ਆ ਕੋ, ਮੈਂ ਤਾਂ ਵੀ ਕਦੀ ਮੱਥੇ ਵੱਟ ਪਾਇਆ ਹੀ ਨਹੀਂ ਵੀ ਚੱਲ ਕੋਈ ਗੱਲ ਨਹੀਂ, ਮੇਰੀ ਨਿੱਕੀ ਭੈਣ ਵਾ, ਜੇ ਮੈਨੂੰ ਕੁਛ ਕਹਿ ਵੀ ਦਿੱਤਾ ਇਹਨੇ ਤੇ।
ਹੁਣ ਇਹਨੇ ਨਾ ਹੀਰੇ ਨੂੰ ਪੱਕਾ ਪੈਲੀ ਵੱਲੋਂ ਕਹਿਣਾ ਵਾ। ਮਾੜਾ ਜਿਹਾ ਮੈਂ ਪੈਸਿਆਂ ਦਾ ਨਾਂ ਲੈ ਤਾ ਨਾ ਵੀ ਮੈਂ ਆਪਣੇ ਭਰਾ ਨੂੰ ਵਾਪਸ ਕਰ ਦੇਣੇ ਆ, ਇਹਨੇ ਉਹ ਗੱਲਾਂ ਕਰਨੀਆਂ। ਹੁਣ ਮੈਨੂੰ ਰਾਹ ਦੱਸ ਕੋਈ ਵੀ ਮੈਂ ਕਿਹੜੇ ਰਾਹ ਵੱਲ ਜਾਵਾਂ।
ਹੁਣ ਮੈਂ ਤੈਨੂੰ ਕਵਲ ਰਾਹ ਕਿਹੜਾ ਦੱਸਾਂ? ਹੁਣ ਤੇ ਰਾਹ ਜੇ ਦੱਸਾਂ ਤੇ ਹਨੇਰਾ ਹੀ ਦਿਖਦਾ ਮੈਨੂੰ, ਤੇ ਮੁੜਨ ਵਾਲਾ ਹੈ ਹੀ ਨਹੀਂ ਕੋਈ, ਜਿਹੜੇ ਤੂੰ ਕੰਮ ਕਰ ਚੁੱਕੀ ਆ ਭੈਣੇ।
ਏ ਵੇ ਰੱਬਾ, ਜਿਹੜਿਆਂ ਰਾਵਾਂ ਤੇ ਮੈਂ ਪਹਿਲੋਂ ਤੁਰੀ ਸੀ ਨਾ, ਉਹ ਬਹੁਤ ਗਲਤ ਰਾਹ ਸੀ। ਉਦੋਂ ਤੋਂ ਮੇਰਾ ਪੈਰ ਪੈਰ ਤੇ ਸਾਥ ਦਿੰਦਾ ਰਿਹਾ ਰੱਬ ਵੀ, ਤੇ ਝੱਟ ਸਾਰੇ ਕੰਮ ਹੋ ਗਏ। ਜੇ ਮੈਂ ਹੁਣ ਸਭ ਕੁਝ ਸੁਧਾਰਨਾ ਚਾਹੁੰਦੀ ਆ, ਹੁਣ ਮੇਰਾ ਦੀਦੀ ਕੋਈ ਸਾਥ ਨਹੀਂ ਦੇਣ ਡਿਆ ਪਾਪਣ ਦਾ।
ਹੁਣ ਤੇਰਾ ਹੱਥ ਸਾਥ ਕਵਲ ਕੀ ਦਈਏ? ਹੁਣ ਸਾਰਾ ਕੁਝ ਤੂੰ ਗਵਾ ਬੈਠੀ ਆ ਬਾਊ। ਜੇ ਤੈਨੂੰ ਸਮਝਾਈਦਾ ਸੀ, ਉਹ ਤੂੰ ਨਹੀਂ ਸਮਝਦੀ ਹੈਗੀ। ਹੁਣ ਮੈਂ ਵੀ ਦੱਸ ਨਾ ਮੈਂ ਕੀ ਕਰਾਂ?
ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਵਾ?
ਠੀਕ ਠਾਕ ਆ, ਤੁਸੀਂ ਦੱਸੋ?
ਆਪਣੇ ਵੀ ਠੀਕ ਵਾ ਜਿੱਦਾਂ ਦੇ ਪੁੱਤ ਹੈਗੇ ਆ। ਆ ਕਵਲ ਬਹੁਤ ਬੋਲਣ ਡੈ ਪਈ ਆ, ਇੰਨੀ ਜ਼ਬਾਨ ਲੜਾਉਣ ਡੈ ਪਈ ਆ ਵੀ ਜਿਹੜਾ ਹਿਸਾਬ ਵੀ ਕੋਈ ਨੀਗਾ। ਇਹਦਾ ਹੁਣ ਮੈਂ ਦੱਸ ਕੀ ਇਲਾਜ ਕਰਾਂ?
ਕਿਉਂ, ਕੀ ਗੱਲ ਹੋ ਗਈ ਇਹਨੂੰ?
ਤੈਨੂੰ ਨੀ ਪਤਾ ਕੀ ਗੱਲ ਹੋ ਗਈ ਆ? ਤੈਨੂੰ ਨੀ ਕੁਛ ਦੱਸਦੀ? ਜੋ ਕੁਛ ਵਾ ਨਾ ਵੱਡੀ ਦੇ ਮਗਰ ਲੱਗੀ ਓ, ਤੇ ਹੁਣ ਆਂਦੀ ਆ ਵੀ ਜਿਹੜੇ ਪੈਲੀ ਦੇ ਪੈਸੇ ਆ ਨਾ, ਉਹ ਮੈਂ ਵਾਪਸ ਦੇ ਆਉਣੇ ਆਪਣੇ ਭਰਾ ਨੂੰ। ਪੁੱਤ, ਮੈਂ ਕਿਹੜਾ ਤੁਹਾਡਾ ਕੁਛ ਗਵਾਉਣ ਡਈ, ਤੁਹਾਡਾ ਬਣਾਉਣ ਹੀ ਡਈ ਆ। ਜੇ ਲਿਆਈ ਆ ਤੇ ਮੈਂ ਕੁਛ ਗਵਾਇਆ ਤਾਂ ਨਹੀਂ ਨਾ।
ਨਹੀਂ, ਉਹ ਤੇ ਹੈ ਹੀ ਆ। ਇਹ ਕਾਹਤੋਂ ਕਹਿੰਦੀ ਆ ਵੀ ਮੈਂ ਦੇ ਆਉਣੇ ਆ ਪੈਸੇ ਵਾਪਸ?
ਕੀ ਪਤਾ ਕਿਉਂ ਆਂਦੀ।
ਇਸ ਕਰਕੇ ਲੈ ਕੇ ਆਏ ਆ ਅਸੀਂ।
ਉਹੋ ਤੇ ਗੱਲ ਵਾ ਵੀ ਜੇ ਲੈ ਆਏ ਆ ਤੇ ਹੁਣ ਦਿੱਤਾ, ਇੱਕ ਵਾਰੀ ਜਿਹੜੀ ਬਦਨਾਮੀ ਆਉਣੀ ਸੀ ਨਾ, ਉਹ ਤੇ ਗਈ ਆ। ਹੁਣ ਜੇ ਦੇ ਆਈ ਤੇ ਕਿਹੜਾ ਲੋਕਾਂ ਨੂੰ ਪਤਾ ਲੱਗਣਾ ਵੀ ਭਰਾ ਨੂੰ ਦੇ ਆਈ ਆ। ਤੇ ਜਦੋਂ ਇਹਨਾਂ ਨੂੰ ਧੱਕੇ ਮਾਰ ਮਾਰ ਕੇ ਕੱਢਦਾ ਸੀ, ਉਦੋਂ ਨੀ ਲੋਕਾਂ ਨੂੰ ਪਤਾ। ਹੁਣ ਆਂਦੀ ਆ ਉਹਦੇ ਮੇਰੀ ਭੈਣ ਦੇ ਪਿੱਛੇ ਨੀ ਕੋਈ ਆਇਆ, ਕੱਲ ਨੂੰ ਮੇਰੇ ਪਿੱਛੇ ਨਾ ਕੋਈ ਆਇਆ ਤੇ ਕਿੰਨੀ ਬਦਨਾਮੀ ਆ। ਭੈਣ ਭਰਾਵਾਂ ਨਾਲ ਹੀ ਵੱਡਿਆਂ ਹੋਈਦਾ। ਉਦੋਂ ਵੀ ਇਹਨੂੰ ਦੀਦਾ ਸੀ ਵੀ ਭਰਾ ਨਾਲ ਵੱਡਿਆਂ ਹੋਈਦਾ। ਭਰਜਾਈ ਤੇ ਇਹਨਾਂ ਨੂੰ ਕਿਤੇ ਪਾਣੀ ਦਾ ਘੁੱਟ ਨੀ ਪੁੱਛਦੀ, ਤੇ ਇਹ ਕਿਹੜੀ ਗੱਲ ਤੋਂ ਇਹਨੇ ਪੈਸੇ ਦੇ ਕੇ ਆਉਣੇ ਆ?
ਮਾਤਾ, ਜੇ ਹੁਣ ਲਿਆਂਦੇ ਆ, ਇਹਦੇ ਪੈਸੇ ਬਿਲਕੁਲ ਵੀ ਪਿੱਛੇ ਨਹੀਂ ਜਾਣ ਦੇਣੇ। ਕੱਲ ਨੂੰ ਆਪਣੇ ਨਿਆਣਿਆਂ ਦੇ ਕੰਮ ਆਉਣਗੇ। ਇਸ ਕਰਕੇ ਥੋੜਾ ਲਿਆਂਦੇ ਆ ਵੀ ਇਹ ਫੇਰ ਪਿੱਛੇ ਦੇ ਆਵੇ।
ਨਹੀਂ ਨਹੀਂ, ਮੈਂ ਤਾਂ ਨਹੀਂ ਹੁਣ ਆਨਾ ਵੀ ਦੇਣਾ, ਤੇ ਜੋ ਕਰਨਾ ਵਾ ਨਾ ਇਹ ਕਰ ਲਵੇ। ਮੈਨੂੰ ਹੈ ਨੀ ਕਿ ਤੇਰੀ ਸਪੋਰਟ ਚਾਹੀਦੀ ਵੀ ਤੂੰ ਜਿਹੜੀ ਗੱਲ ਆਖਣ ਡਿਆ ਵਾ। ਮੈਂ ਜੇ ਕੜਾ ਬਣਾ ਕੇ ਦੇ ਆਈ ਆ ਉੱਥੇ ਤੇ ਕੀ ਗੱਲ ਵਾ, ਕੁੜੀ ਦਾ ਕੋਈ ਹੱਕ ਨਹੀਂਗਾ? ਇਹ ਜੇ ਆਪਣੇ ਭੈਣ ਭਰਾਵਾਂ ਦੇ ਇੰਨੇ ਹੱਕ ਜਮਾਉਂਦੀਆਂ ਆਪਣੀ ਭਰਜਾਈ ਤੇ, ਤੇ ਉਹ ਕਿਹੜੀ ਵਿਚਾਰੀ ਕੁਛ ਆਪਣੇ ਆਪ ਲੈ ਗਈ ਆ? ਜੇ ਉਹਨਾਂ ਦੇ ਪਾਰਟੀ ਮੈਂ ਕੜਾ ਪਾਈ, ਇਹਨੇ ਉਹ ਮੁੱਦਾ ਫੜਿਆ ਵਾ, ਤੂੰ ਕੜਾ ਪਾ ਕੇ ਕਿਉਂ ਆਈ, ਤੂੰ ਚੋਰੀ ਕੜਾ ਪਾ ਆਈ ਆ। ਮੈਂ ਚੋਰੀ ਕਿਉਂ ਕੜਾ ਪਾਈ? ਜਦੋਂ ਇਹ ਇੱਥੇ ਨਹੀਂ ਤੇ ਮੈਂ ਜੋ ਮਰਜ਼ੀ ਪਾ ਕੇ ਆਵਾਂ, ਮੇਰਾ ਨਹੀਂ ਹੱਕ? ਉਹ ਧੀ ਦਾ ਨਹੀਂ ਹੱਕ ਇਸ ਘਰ ਦੇ ਵਿੱਚ ਵੀ ਮੈਨੂੰ ਮੇਰੇ ਵੀ ਕੋਈ ਵੱਡੇ ਬਣ ਕੇ ਆਉਣ?
ਮਾਤਾ, ਕੜਾ ਪਾ ਕੇ ਆਈ? ਤੂੰ ਤੇ ਮੇਰੇ ਨਾਲ ਵੀ ਗੱਲ ਨਹੀਂ ਕੀਤੀ ਵੀ ਮੈਂ ਕੜਾ ਪਾ ਕੇ ਆਈ ਆ।
ਪੁੱਤ, ਗੱਲ ਕੀ ਕਰਨੀ, ਮੇਰਾ ਤੇ ਉਦੋਂ ਦਾ ਫੋਨ ਕਰਨ ਦਾ ਹੀ ਨਹੀਂ ਟਾਈਮ ਨਾ, ਤੇਰਾ ਮੁੰਡਾ ਫੋਨ ਹੀ ਦਿੰਦਾ ਵਾ। ਆ ਵੀ ਹੁਣ ਮੈਂ ਉਹਦੇ ਕੋਲ ਬਦੋ ਬਦੀ ਖੋਹ ਕੇ ਲਿਆਈ ਆ ਵੀ ਦੇ ਫੋਨ, ਮੈਂ ਉਹਨੂੰ ਮੁੰਡੇ ਨੂੰ ਲਾਉਣਾ ਵਾ। ਆਂਦਾ ਮੇਰੀ ਪੜ੍ਹਾਈ ਆਉਣ ਡਈ ਸਕੂਲ ਦੀ ਤੇ ਮੈਂ ਪੜ੍ਹਾਈ ਕਰਾਂ ਕਿ ਤੁਹਾਨੂੰ ਫੋਨ ਦਵਾਂ। ਤੇ ਉਹਨੇ ਹੁਣ ਪਤਾ ਨਹੀਂ ਮਾਂ ਨੂੰ ਕਿਹੜੀਆਂ ਪੱਟੀਆਂ ਪੜਾਉਣੀਆਂ ਈ। ਮੈਂ ਫੋਨ ਖੋਹ ਕੇ ਤੇ ਆ ਗਈ ਆ ਹਵੇਲੀ। ਮੈਂ ਕਿਹਾ ਕਰਦਾ ਰਹੋ, ਦੱਸਦਾ ਰਹੋ ਜੋ ਦੱਸਣਾ ਵਾ।
ਉਹ ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ। ਮੈਂ ਕੱਚੀਆਂ ਗੋਲੀਆਂ ਨਹੀਂ ਖੇਡੀਆਂ, ਇਸੇ ਕਰਕੇ ਹੀ ਉਹਦੇ ਹੱਥ ਵਢਾਏ ਆ ਮੈਂ। ਨਾਲ ਤੇਰਾ ਜਿਹੜਾ ਖਾਤਾ ਵਾ ਸਾਂਝਾ ਕਰਵਾਇਆ ਵਾ ਵੀ ਜਦੋਂ ਤੇਰਾ ਦਿਲ ਕਰੇ ਉਦੋਂ ਤੂੰ ਕਢਵਾ ਲਿਆਏ।
ਉਹ ਤੇ ਗੱਲ ਵਾ, ਹੁਣ ਤੇ ਇਹ ਸਾਂਝਾ ਖਾਤਾ ਤੇ ਹੈਗਾ ਵਾ, ਤੇ ਹੋਰ ਨਾ ਨਾ ਹੋਵੇ ਇਹ ਜਾ ਕੇ ਤੇ ਪੈਸੇ ਕਢਵਾ ਲਿਆਏ। ਇਹ ਨਾ ਬਿਲਕੁਲ ਪੈਸਿਆਂ ਦੀ ਤੂੰ ਹਾਂ ਨਹੀਂ ਕਰਨੀ। ਤੈਨੂੰ ਆਖਿਆ ਵੀ ਨਾ ਵੀ ਮੈਂ ਪੈਸੇ ਕਢਾਉਣੇ, ਮੰਮੀ ਨੂੰ ਕਹਿ ਕਢਾ ਦੇ, ਇਹ ਕੰਮ ਤੂੰ ਹਾਮੀ ਇੱਕ ਭਰਨੀ ਨੀ ਗੀ, ਜੋ ਮਰਜ਼ੀ ਹੋ ਜੇ।
ਨਹੀਂ ਨਹੀਂ, ਮੈਂ ਨਹੀਂ ਬਿਲਕੁਲ ਵੀ ਭਰਦਾ, ਤੇ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਵੇਖ ਲਓ, ਠੀਕ ਆ? ਸਾਂਝਾ ਖਾਤਾ ਵਾ, ਤੁਸੀਂ ਵੇਖ ਲਓ ਜਿੱਦਾਂ ਕਰਨੀ ਆ ਕਰ ਲਓ ਤੁਸੀਂ।
ਉਹ ਆਖਾ ਜੇ ਬਹੁਤੀ ਤਾਂਹ ਤਾਂਹ ਚੜੂਗੀ ਨਾ ਤੇ ਮੈਂ ਇਹਦੀ ਗੁੱਤਨੀ ਜਿਹੀ ਘੁਮਾ ਕੇ ਨਾ ਤੇ ਮੈਂ ਇਹਨੂੰ ਫੇਰ ਘਰੋਂ ਬਾਹਰ ਕੱਢ ਦੇਣਾ ਈ। ਵੀ ਜਾ ਤੂੰ ਭਰਾ ਦੀ ਬਣ ਜਾ, ਜੋ ਭਰਜਾਈ ਦੀ ਬਣ ਜਾ, ਚਿਰ ਹੋਇਆ ਤੈਨੂੰ ਜਰਾ ਕੁ ਉਹਨਾਂ ਕੋਲ ਚਪੇੜਾਂ ਖਾਧੀਆਂ, ਧੱਕੇ ਖਾਧਿਆਂ ਨੂੰ, ਤੇ ਖਾ ਲਾ ਜਾ ਕੇ ਹੋਰ।
ਆਹੋ ਚੱਲ ਜੇ ਜ਼ਿਆਦਾ ਭੂਏ ਚੜੂਗੀ ਤੇ ਫਿਰ ਵੇਖੀ ਜਾਊਗੀ, ਇਹਦਾ ਕਰ ਲਾਂਗੇ ਇਲਾਜ, ਠੀਕ ਆ? ਕੋਈ ਨੀ, ਤੂੰ ਟੈਨਸ਼ਨ ਨਾ ਲੈ।
ਆਹੋ। ਨਹੀਂ, ਮੈਂ ਟੈਨਸ਼ਨ ਕਾਹਦੀ ਲੈਣੀ ਆ?
ਠੀਕ ਆ, ਤੇ ਚਲੋ।
ਮੈਨੂੰ ਪੁੱਤ ਇੰਨੀ ਕੁ ਸਪੋਰਟ ਚਾਹੀਦੀ, ਤੇਰੀ ਸਪੋਰਟ ਦੇ ਮੈਂ ਨਾ ਹੁਣ ਮੈਂ ਉੱਡੀ ਫਿਰਨਾ ਵਾਂ। ਮੈਂ ਇਹਨੂੰ ਕੀ ਜਾਣਦੀ ਆ? ਇਹ ਮਾਂ ਪੁੱਤ ਜੋ ਮਰਜ਼ੀ ਕਰਦੇ ਰਹਿਣ, ਮੈਂ ਨਹੀਂ ਇਹਨਾਂ ਨੂੰ ਕੁਛ ਜਾਣਦੀ। ਤੇ ਮੁੰਡੇ ਨੂੰ ਵੀ ਸਮਝਾ ਦੀ ਵੀ ਜਦੋਂ ਮਾਤਾ ਫੋਨ ਆਂਦੀ ਹੁੰਦੀ ਆ ਨਾ ਤੇ ਤੂੰ ਲਾ ਕੇ ਦਿਆ ਕਰ, ਤੂੰ ਕਿਉਂ ਨਹੀਂ ਲਾ ਕੇ ਦਿੰਦਾ?
ਨਹੀਂ, ਉਹਨੂੰ ਵੀ ਕਰਦਾ ਵਾਂ ਮੈਂ ਫੋਨ ਤੇ ਕਰਦਾ ਉਹਦਾ ਵੀ ਇਲਾਜ ਜਰੀ ਕੁ। ਇਹ ਹੁਣੇ ਹੀ ਕੀ ਨਾਮ ਆ ਮਾਂ ਵੱਲ ਦਾ ਹੋ ਗਿਆ ਵਾ ਜਿਹੜਾ, ਦੱਸਦਾ ਇਹਨੂੰ ਵੀ ਮੈਂ ਜਰੀ ਕੁ ਚੰਗੀ ਤਰ੍ਹਾਂ।
ਚੱਲ ਚੰਗਾ ਪੁੱਤ, ਆ ਆਉਣ ਡਈ ਆ, ਬਾਹਰ ਸੁਣਦੀ ਨਾ ਹੋਏ, ਫੇਰ ਇਹਨੇ ਮੇਰੇ ਦੁਆਲੇ ਹੋ ਜਾਣਾ। ਚੱਲ ਕੱਟ ਫੋਨ ਤੂੰ।
ਚੱਲ ਚੰਗਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆ ਸ਼ੌਲ ਲਾਹ ਕੇ ਤੇ ਹੌਲਾ ਲਵਾਂ ਕੋਈ, ਆ ਤੇ ਕਿੱਡਾ ਹੀ ਭਾਰਾ ਵਾ ਤੇ ਅੰਤਰਾ ਜੁੱਲ ਜਿਹਾ, ਪਤਾ ਨਹੀਂ ਇੱਥੇ ਕਿਤੇ ਰੱਖਿਆ ਸੀ। ਓਏ ਹੋਏ, ਆ ਕੇ ਡਿੱਗ ਗਿਆ ਵਾ। ਆਏ, ਬੈਂਕ ਦੀ ਕਾਪੀ ਆ। ਸਾਰਿਆਂ ਨੇ ਜਵਾਬ ਦੇਤਾ ਵਾ, ਕੋਈ ਮੇਰਾ ਸਾਥ ਨਹੀਂ ਦੇਣ ਡਿਆ। ਤੇ ਮਨਾ ਏਦਾਂ ਨਾ ਕਰਾਂ, ਗਵਾਂਢੀਆਂ ਦੀ ਨੂੰਹ ਬੈਂਕ 'ਚ ਲੱਗੀ ਆ, ਉਹਦੇ ਵੱਲ ਨਾ ਹੋ ਕੇ ਆਵਾਂ। ਮੰਮੀ ਨੂੰ ਕੋਈ ਪੱਜ ਮਾਰ ਕੇ ਜਾਂਦੀ ਆ, ਉਹਨੂੰ ਪੁੱਛ ਕੇ ਆਉਂਦੀ ਆ ਕਿ ਜੇ ਮੈਂ ਤੈਨੂੰ ਚੈੱਕ ਭਰ ਕੇ ਤੇ ਸਾਈਨ ਕਰਕੇ ਦੇ ਦਾਂ ਤੇ ਪਾਸ ਕਰਾ ਦੀ ਹਾਂ ਮੇਰਾ। ਚੱਲ ਮਨਾ, ਉਹਨਾਂ ਸਲਾਹ ਕਰਕੇ ਆਉਂਦੀ ਆ ਭਲਾ। ਆ ਵੀ ਰੱਬ ਨੇ ਨਾ ਮੇਰਾ ਸਾਥ ਦੇਤਾ ਵਾ।
ਹੈਂ, ਇਹ ਕਿੱਧਰ ਜਾਣ ਡਈ ਆ? ਹੱਦ ਹੋ ਗਈ ਇਹਦੇ ਵੱਲ, ਬਿਨਾਂ ਪੁੱਛੇ ਤੋਂ ਹੀ ਜਿੱਧਰ ਨੂੰ ਜੀ ਕਰਦਾ ਉਹਨੂੰ ਤੁਰ ਪੈਂਦੀ ਆ। ਇਹਦੀ ਹੁਣ ਨਾ ਮੈਨੂੰ ਨਿਗਰਾਨੀ ਰੱਖਣੀ ਪੈਣੀ ਆ ਵੀ ਇਹ ਜਾਂਦੀ ਕਿੱਧਰ ਵਾ ਤੇ ਕਿੱਧਰੋਂ ਇਹ ਆਉਂਦੀ ਆ। ਅੱਗੇ ਤੇ ਘਰ ਘਰ ਹੀ ਜ਼ਬਾਨ ਲੜਾਉਂਦੀ, ਹੁਣ ਇਹ ਬਾਹਰ ਵੀ ਫਿਰਨ ਤੁਰ ਪਈ ਆ। ਅੱਛਾ, ਗੇਟੋਂ ਬਾਹਰ ਗਈ ਆ ਇਹ, ਕੋਈ ਗੱਲ ਨਹੀਂ, ਜਾਨੀ ਇਹਦੇ ਮਗਰ ਹੀ। ਇਹ ਕਿਹੜੇ ਕੰਮਾਂ 'ਚ ਦੌੜੀ ਫਿਰਨ ਡਈ ਆ।
ਲੈ ਆ ਵੀ ਚੰਗਾ ਹੋਇਆ। ਦੀਦੀ, ਗੱਲ ਸੁਣਿਓ ਮੇਰੀ, ਮੈਂ ਤੇ ਤੁਹਾਡੇ ਘਰ ਨੂੰ ਹੀ ਚੱਲੀ ਸੀ, ਮੈਂ ਕਿਹਾ ਆ ਗਏ ਹੁਣੇ ਡਿਊਟੀ ਤੋਂ।
ਨਹੀਂ, ਅੱਜ ਨਾ ਥੋੜਾ ਸਤਿ ਸ਼੍ਰੀ ਅਕਾਲ, ਲੇਟ ਹੋ ਗਈ ਥੋੜੀ ਜਿਹੀ ਮੈਂ।
ਸਤਿ ਸ਼੍ਰੀ ਅਕਾਲ ਦੀਦੀ। ਹੋਰ ਸੁਣਾਓ, ਠੀਕ ਠਾਕ ਜੇ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਹਾਂਜੀ, ਆਪਣੇ ਵੀ ਬੜੇ ਵਧੀਆ ਵਾ।
ਹਾਂਜੀ, ਕੋਈ ਕੰਮ ਹੀ ਜਿਹੜਾ ਡੇ ਮੈਨੂੰ ਕਹਿਣ?
ਹਾਂਜੀ ਦੀਦੀ, ਕੰਮ ਹੀ, ਮੈਂ ਤੇ ਚੱਲੀ ਸੀ, ਮੈਂ ਕਿਹਾ ਚੱਲ ਆ ਗਏ ਹੋਣੇ ਆ, ਮੈਨੂੰ ਨਹੀਂ ਪਤਾ ਵੀ ਤੁਸੀਂ ਲੇਟ ਆਏ ਆ।
ਹਾਂ, ਕੋਈ ਨਹੀਂ, ਆਜੋ ਚੱਲੀਏ ਫਿਰ, ਚਾਹ ਪਾਣੀ ਪੀ ਕੇ ਆਜੋ।
ਨਹੀਂ, ਬਸ ਜਾਣਾ ਕੀ ਆ, ਉੱਥੇ ਆ ਜਾਓ, ਹਾਂ ਬਹਿ ਕੇ ਗੱਲ ਕਰਦੇ ਆ।
ਹਾਂ, ਕੋਈ ਜ਼ਰੂਰੀ ਗੱਲ ਆ?
ਹਾਂਜੀ, ਬੈਂਕ ਵੱਲੋਂ ਹੀ ਕਰਨੀ ਸੀ, ਪੈਸੇ ਪੂਸੇ ਏਦਾਂ ਕਢਾਉਣੇ ਸੀ ਮੈਂ।
ਅੱਛਾ, ਚਲੋ ਆਜੋ, ਉੱਥੇ ਬਹਿ ਕੇ ਕਰ ਲੈਂਦੇ ਆ। ਦੀਦੀ, ਤੁਸੀਂ ਇੱਥੇ ਦੱਸ ਦਿਓ ਕਿਹੜੀ ਗੱਲ ਵਾ।
ਗੱਲ ਦੀਦੀ ਇਹ ਆ, ਮੈਂ ਨਾ 40-50 ਲੱਖ ਰੁਪਈਆ ਕਢਾਉਣਾ ਸੀ ਤੇ ਮੈਂ ਆਪਣਾ ਚੈੱਕ ਲਿਆਈ ਆ, ਤੁਸੀਂ ਭਰ ਕੇ ਤੇ ਇਹਨੂੰ ਪਾਸ ਕਰਾ ਦਿਓ, ਮੈਂ ਸਾਈਨ ਕਰ ਦਿੰਨੀ ਆ।
ਦੀਦੀ, ਪਾਸ ਤੇ ਕਰਾ ਦਾਂ, ਪਰ ਇਹ ਥੋੜੇ ਬਹੁਤੇ ਅਮਾਉਂਟ ਹੋਵੇ ਨਾ, ਹੁਣ ਨਾ ਰੂਲ ਬਦਲ ਗਏ ਆ ਤੇ ਇਹ ਆ ਕਿ ਤੁਹਾਡੇ ਟ੍ਰਾਂਸਫਰ ਹੋ ਸਕਦੇ ਦੂਜੇ ਅਕਾਊਂਟ ਦੇ ਵਿੱਚ।
ਇੱਦਾਂ ਇੰਨੀ ਵੱਡੀ ਅਮਾਉਂਟ ਜਿਹੜੀ ਨਾ ਹੁਣ ਅਸੀਂ ਭਰ ਨਹੀਂ ਸਕਦੇ ਵੀ।
ਮੈਨੂੰ ਤੇ ਜ਼ਰੂਰੀ ਸੀ, ਮੈਂ ਸੋਚਿਆ ਚੱਲ ਤੁਸੀਂ ਲੱਗੇ ਆ ਬੈਂਕ ਦੇ ਵਿੱਚ ਤੇ ਤੁਹਾਡੀ ਉੱਥੇ ਮੰਨੀ ਦੀ ਹੋਣੀ ਆ, ਤੇ ਮੈਨੂੰ ਹੋਰ ਕੋਈ ਰਾਹ ਨਹੀਂ ਲੱਭਾ, ਮੈਂ ਤਾਂ ਕਰਕੇ ਤੁਹਾਡੀ ਮਦਦ ਲੈਣ ਆਈ ਸੀ।
ਨਹੀਂ, ਪਤਾ ਕੀ ਹੈ ਦੀਦੀ, ਮੇਰੀ ਗੱਲ ਸੁਣੋ, ਅਮਾਉਂਟ ਅਸੀਂ ਥੋੜ੍ਹੀ ਥੋੜ੍ਹੀ ਕਰਕੇ ਭਰ ਸਕਦੇ ਹਾਂ। ਤੇ ਹੁਣ ਜਿੱਦਾਂ ਤੁਸੀਂ ਇੱਕਦਮ 40 ਲੱਖ ਕਹਿ ਤਾ ਵਾ, ਫਿਰ ਕੱਲ੍ਹ ਨੂੰ ਤੁਹਾਨੂੰ ਕਿਸੇ ਨੇ ਪੁੱਛ ਗਿੱਛ ਕਰਨੀ ਆਣ ਕੇ ਵੀ ਇੰਨੀ ਅਮਾਉਂਟ ਕਿੱਦਾਂ ਤੁਸੀਂ ਪਾਸ ਕਰਾ ਲਈ ਤੇ ਕੀ ਕਰਨ ਵਾਸਤੇ ਕੀਤੀ ਆ।
ਫਿਰ ਇਹਦਾ ਕੋਈ ਹੱਲ ਨਹੀਂ ਆ?
ਹੱਲ ਇਹਦਾ ਇਹੋ ਹੀ ਆ ਕਿ ਤੁਸੀਂ ਥੋੜ੍ਹੇ ਥੋੜ੍ਹੇ ਕਰਕੇ ਕਰਾ ਸਕਦੇ, ਜਿੱਦਾਂ 10-10 ਲੱਖ ਰੁਪਈਆ ਕਰਵਾ ਕੇ ਕਰਵਾ ਲਓ ਤੇ ਜਾਂ ਫਿਰ ਟ੍ਰਾਂਸਫਰ ਕਰ ਲਓ ਆਪਣੇ ਅਕਾਊਂਟ ਦੇ ਵਿੱਚ, ਇਹ ਅਕਾਊਂਟ ਦੇ ਵਿੱਚੋਂ।
ਚਲੋ ਕੋਈ ਨਹੀਂ, ਫਿਰ ਮੈਂ ਵੇਖ ਲੈਨੀ ਹੋਰ ਕੋਈ ਹੱਲ। ਮੈਨੂੰ ਤੇ ਕੋਈ ਹੱਲ ਨਹੀਂ ਦਿਖਿਆ, ਬਸ ਤੁਹਾਡਾ ਹੀ ਮੇਰੇ ਮਨ 'ਚ ਖਿਆਲ ਆਇਆ ਤੇ ਮੈਂ ਕਿਹਾ ਚੱਲ ਭੈਣ।
ਤੁਸੀਂ ਏਦਾਂ ਕਰੋ ਨਾ, ਆਪਣਾ ਚੈੱਕ ਮਤਲਬ ਕਿ ਦੇ ਦਿਓ ਮੈਨੂੰ ਸਾਈਨ ਕਰਕੇ ਤੇ ਵੇਖ ਲੈਂਦੀ ਮੈਂ ਉੱਦਾਂ ਵੀ ਪਾਸ ਕਰਾ ਕੇ, ਪਰ ਮੈਨੂੰ ਪਤਾ ਪਾਸ ਹੋਣਾ ਨਹੀਂ ਹੈ।
ਕੋਈ ਨਹੀਂ ਦੀਦੀ, ਆਹ ਤੁਸੀਂ ਨਾ ਚੈੱਕ ਲੈ ਲਓ, 5 ਲੱਖ, 10 ਲੱਖ ਜਿੰਨੇ ਵੀ ਨਿਕਲਦੇ ਆ ਨਾ, ਓਨੇ ਹੀ ਤੁਸੀਂ ਭਰ ਕੇ ਪਾਸ ਕਰਾ ਦਿਓ। ਮੈਨੂੰ ਬਹੁਤ ਲੋੜ ਵਾ ਪੈਸਿਆਂ ਦੀ, ਜਿੰਨੇ ਮੇਰੇ ਹੱਥ 'ਚ ਆ ਜਾਣ ਨਾ, ਓਨੇ ਥੋੜੇ ਆ।
ਹਾਏ ਕਬਲ, ਹਾਏ ਮੇਰੇ ਢਿੱਡ 'ਚ ਪੀੜ ਬੜੀ ਹੋਣ ਡਈ ਆ। ਹਾਏ ਮੈਨੂੰ ਦਵਾਈ ਦੇ ਆਣ ਕੇ ਕੋਈ, ਬਹੁਤ ਮੇਰਾ ਮੰਦਾ ਹਾਲ ਈ ਓ।
ਬੀਜੀ, ਠੀਕ ਹੋ ਤੁਸੀਂ?
ਨਹੀਂ ਨਹੀਂ।
ਹਾਂ।
ਪੁੱਤ, ਮੇਰੇ ਪੀੜ ਬੜੀ ਹੋਣ ਡਈ ਆ।
ਚੱਲ ਦੀਦੀ, ਦਵਾ ਲਓ ਦਵਾਈ ਬੀਜੀ ਨੂੰ।
ਬਹੁਤੀ ਕਲੇਜੇ ਦੇ ਵਿੱਚ ਹੋਣ ਡਈ। ਹਾਏ।
ਫਿਰ ਮੈਂ ਬਾਅਦ ਚ ਗੱਲ ਕਰ ਲਾਂਗੀ, ਘਰੇ ਆ ਜਿਓ ਤੁਸੀਂ।
ਚਲੋ ਠੀਕ ਆ।
ਹਾਂ।
ਹਾਏ ਮੈਨੂੰ ਠੰਡ ਲੱਗ ਗਈ ਆ।
ਹੁਣੇ ਤੇ ਤੁਸੀਂ ਚੰਗੇ ਭਲੇ ਸੀ, ਏਡੀ ਛੇਤੀ ਤੁਹਾਨੂੰ ਕੀ ਹੋ ਗਿਆ ਵਾ?
ਹਾਏ ਚੰਗੀ ਭਲੀ ਕਿੱਥੋਂ ਹਾਂ, ਚਾ ਮੈਨੂੰ ਦੇ ਦਵਾਈ ਕੋਈ। ਹਾਏ ਮੈਂ ਮਰ ਚੱਲੀ ਆ।